ਕਈ ਵਾਰ ਕੀ ਹੁੰਦਾ ਨਾ, ਤੁਹਾਡਾ ਜਿਹੜਾ ਸਾਥੀ ਹੁੰਦਾ ਸਾਹਮਣੇ ਵਾਲਾ, ਹੈ ਨਾ, ਉਹ ਦੁਨੀਆ ਦੀ ਨਜ਼ਰ 'ਚ ਪੂਰਾ ਪਰਪੱਕ ਬੰਦਾ ਹੁੰਦਾ, ਚਾਹੇ ਉਹ ਔਰਤ ਹੈ, ਚਾਹੇ ਉਹ ਮਰਦ ਹੈ। ਉਹ ਕੀ ਕਰਦਾ, ਸਮਾਜਿਕ ਤੌਰ 'ਤੇ ਆਪਦੇ ਸਾਰੇ ਰਿਸ਼ਤੇ, ਸਾਰੀਆਂ ਜ਼ਿੰਮੇਵਾਰੀਆਂ ਪੂਰੀ ਪਰਪੱਕਤਾ ਨਾਲ ਨਿਭਾਉਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਤੁਹਾਡੇ ਰਿਸ਼ਤੇ 'ਚ ਖਾਲੀਪਣ ਹੁੰਦਾ, ਲੋੜ ਤੋਂ ਵੱਧ ਗੈਪ ਹੁੰਦਾ, ਤੁਹਾਡੀਆਂ ਕਈਆਂ ਗੱਲਾਂ ਨੂੰ ਵੀ ਕਈ ਵਾਰ ਅਣਸੁਣਿਆ ਕਰਕੇ ਨਕਾਰਿਆ ਜਾਂਦਾ, ਤਾਂ ਉਦੋਂ ਕੀ ਹੁੰਦਾ, ਤੁਸੀਂ ਅੰਦਰੇ ਅੰਦਰ ਭਰ ਜਾਂਦੇ ਹੋ। ਜਿਹੜਾ ਉਹ ਖਾਲੀਪਣ ਹੁੰਦਾ ਤੁਹਾਡੇ ਉਹਨਾਂ ਉਤਾਰਾਂ ਚੜ੍ਹਾਵਾਂ ਦੇ ਵਿੱਚ, ਤੁਸੀਂ ਆਪਣੇ ਆਪ 'ਚ ਕਮੀਆਂ ਲੱਭਦੇ ਰਹਿੰਦੇ ਹੋ। ਉਹਨਾਂ ਕਮੀਆਂ ਦੇ ਵਿੱਚ ਹੀ ਲੱਭਦੇ ਲੱਭਦੇ ਤੁਸੀਂ ਉਹ ਖਾਲੀਪਣ ਨੂੰ ਇੰਨਾ ਕੁ ਭਰ ਲੈਂਦੇ ਹੋ, ਤੁਸੀਂ ਇੰਨਾ ਕੁ ਅੰਦਰੋਂ ਭਰ ਜਾਂਦੇ ਹੋ ਕਿ ਜਿਹੜਾ ਉਹ ਖਾਲੀਪਣ ਦੇ ਵਿੱਚ ਉਤਾਰ ਚੜ੍ਹਾਅ ਭਰੇ ਹੁੰਦੇ ਨੇ, ਉਹ ਤੁਹਾਡੇ ਰਿਸ਼ਤੇ ਨੂੰ ਹੀ ਨਹੀਂ ਬਲਕਿ ਤੁਹਾਨੂੰ ਵੀ ਲੱਕੜੀ ਦੇ ਘੁਣ ਵਾਂਗ ਖਾ ਜਾਂਦੇ ਨੇ। ਅਤੇ ਜ਼ਰੂਰੀ ਹੁੰਦਾ ਜਜ਼ਬਾਤਾਂ ਨੂੰ ਅਤੇ ਅਹਿਸਾਸਾਂ ਨੂੰ ਸਮੇਂ ਰਹਿੰਦੇ ਸਮਝਿਆ ਜਾਵੇ। ਅਹਿਸਾਸਾਂ ਨੂੰ ਵੀ ਬਹਿਲਾਉਣ ਦਾ ਇੱਕ ਸਮਾਂ ਹੁੰਦਾ ਅਤੇ ਜਦੋਂ ਤੁਸੀਂ ਉਹ ਸਮਾਂ ਗਵਾ ਦਿੰਦੇ ਹੋ, ਫਿਰ ਇੱਕ ਜਿੰਦਾ ਲਾਸ਼ ਤੋਂ ਬਿਨਾਂ ਤੁਹਾਡੇ ਪੱਲੇ ਕੁਝ ਵੀ ਨਹੀਂ ਰਹਿੰਦਾ।